ਸਰਦਾਰ ਜੀ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸਦੇ ਹੋਏ, ਆਪਣਾ ਅਹੁਦਾ ਦੱਸਦੇ ਹੋਏ, ਜਿਹੜੀਆਂ 2024 ਦੀਆਂ ਇਲੈਕਸ਼ਨਾਂ ਆ ਰਹੀਆਂ ਉਸ ਪ੍ਰਤੀ ਕਿਵੇਂ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ? ਵਾਕਿਆ ਹੀ ਜਿਹੜੀ ਮਾਨ ਸਾਹਿਬ ਵਾਲੀ ਗੱਲ ਉਹਨੂੰ ਪੂਰਾ ਕਰਦੀ ਹੋਈ ਨਜ਼ਰ ਆਏਗੀ ਚਾਰੇ ਪਾਸੇ?
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦਾਸ ਅੰਗਰੇਜ਼ ਸਿੰਘ ਸ਼ੇਰਦਿਲ, ਜ਼ਿਲ੍ਹਾ ਜੂਸ ਸਕੱਤਰ, ਤਰਨ ਤਾਰਨ, ਹਲਕਾ ਪੱਟੀ। ਔਰ 2024 ਦੀ ਗੱਲ ਕਿ 2024 ਦੀ ਜਿਹੜੀ ਇਲੈਕਸ਼ਨ ਆ, ਆਮ ਆਦਮੀ ਪਾਰਟੀ ਇਹ ਪਹਿਲਾਂ ਨਾਲੋਂ ਹੀ ਬਹੁਤ ਵੱਡੇ ਜਿਹੜੇ ਆ ਬਹੁਮਤ ਨਾਲ ਇਹ ਜਿੱਤੂਗੀ। 13 ਦੀਆਂ 13 ਜਿਹੜੀਆਂ ਸੀਟਾਂ, ਜਿਵੇਂ ਸਾਡੇ ਸੀਐਮ ਸਾਹਿਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿ ਚੁੱਕੇ ਆ ਕਿ 13-0, ਉਹ ਸੱਚ ਉਹਨਾਂ ਨੇ ਉਹ ਗਰਾਊਂਡ ਦੀ ਰਿਪੋਰਟ ਉਹਨਾਂ ਕੋਲ ਪਹੁੰਚੀ ਆ। ਗਰਾਊਂਡ ਖੰਗਾਲ ਕੇ ਉਹਨਾਂ ਨੇ ਸਾਰਾ ਜਿਹੜਾ ਸਰਵੇ ਜਾਂ ਕੀਤਾ ਹੋਇਆ ਵਾ ਤੇ ਉਹ ਜਿਹੜੀਆਂ 13 ਦੀਆਂ 13 ਸੀਟਾਂ ਆਪਾਂ ਜਿੱਤ ਰਹੇ ਹਾਂ, ਕਿਉਂਕਿ ਲੋਕ ਖੁਸ਼ ਆ, ਸੀਐਮ ਸਾਹਿਬ ਦੇ ਕੰਮਾਂ ਤੋਂ ਲੋਕ ਖੁਸ਼ ਆ ਤੇ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਆ ਤੇ ਚੱਲ ਰਹੇ ਵਿਕਾਸਾਂ ਤੋਂ ਖੁਸ਼ ਆ। ਤੇ ਬਾਕੀ ਜਿਹੜੀ ਗੱਲ ਵਿਰੋਧੀਆਂ ਦੀ, ਵਿਰੋਧੀਆਂ ਨੇ ਤਾਂ ਭੰਡਣਾ ਹੁੰਦਾ ਵਾ, ਉਹਨਾਂ ਦਾ ਕੰਮ ਹੀ ਭੰਡਣਾ ਵਾ, ਡਿਊਟੀ ਲੱਗੀ ਹੋਈ ਉਹਨਾਂ ਦੀ ਤੇ ਉਹਨਾਂ ਦੇ ਕੋਈ ਪਰਵਾਹ ਨਹੀਂ। ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤ ਕੇ ਤੇ ਪਾਰਲੀਮੈਂਟ ਵਿੱਚ ਇੱਕ ਵੱਡਾ ਜਿਹੜਾ ਵੀ ਆਪਦਾ ਵਜੂਦ ਵਿਖਾਊਗੀ, ਵੱਡਾ ਆਪਣਾ ਉੱਥੇ ਰੁਤਬਾ ਪੇਸ਼ ਕਰੂਗੀ।
ਤੁਸੀਂ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਕਰਦੇ ਆ ਰਹੇ ਹੋ ਆਪਣਾ, ਹਨਾ?
ਹਾਂਜੀ।
ਵਾਕਿਆ ਹੀ ਬਣਦਾ ਮਾਣ ਸਤਿਕਾਰ ਜਿਹੜਾ ਤੁਹਾਨੂੰ ਪਾਰਟੀ ਨੇ ਦਿੱਤਾ ਤੇ ਪਲੱਸ ਜਿਹੜਾ ਤੁਹਾਡੇ ਜਿਹੜੇ ਸਰਹਾਰੀ ਦਾ ਕੰਮ ਆ ਉਹ ਕਿਦਾਂ ਦਾ ਵਾ ਆਪਣਾ, ਤੁਹਾਡੇ ਮੰਤਰੀ ਸਾਹਿਬ ਦਾ ਨਾਮ ਦੱਸ ਦਿਓ।
ਜੀ, ਸਾਡੇ ਹਲਕੇ ਤੋਂ, ਆਪਣੇ ਪੱਟੀ ਹਲਕੇ ਤੋਂ ਇਹ ਸਾਡੇ ਹਲਕਾ ਵਿਧਾਇਕ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮਿਨਿਸਟਰ ਪੰਜਾਬ, ਤੇ ਬਹੁਤ ਵਧੀਆ ਕੰਮ ਕਰ ਰਿਹਾ, ਵਿਕਾਸ ਬਹੁਤ ਵਧੀਆ ਹੋ ਰਿਹਾ ਵਾ। ਸਾਡੇ ਪਿੰਡ ਲਾ ਲਓ ਜਾਂ ਬਾਕੀ ਪੂਰੇ ਪੱਟੀ ਹਲਕੇ ਸੜਕਾਂ ਦੇ ਜਾਲ ਵਿਛਾਏ ਆ, ਬਹੁਤ ਵਧੀਆ ਕੰਮ ਕਰ ਰਿਹਾ। ਤੇ ਹੁਣ ਵੀ ਸਾਡੀ ਇੱਕ ਦੋ ਦਿਨ ਹੋ ਗਏ ਆ ਮੀਟਿੰਗ ਹੋਈ ਆ ਆਪਣੇ ਚੇਅਰਮੈਨ ਉਹਨਾਂ ਦੇ ਪੀਏ ਦਿਲਬਾਗ ਸਿੰਘ ਜੀ ਨਾਲ, ਤੇ ਉਹਨਾਂ ਨੇ ਕਿਹਾ ਕਿ ਜਲਦੀ ਅਸੀਂ ਵਾਰਡਬੰਦੀ ਪਿੰਡ ਦੇ ਵਿੱਚ ਵੀ, ਸਾਡਾ ਪਿੰਡ ਬਹੁਤ ਕਾਫੀ ਵੱਡਾ ਹੈ, 10-12 ਹਜ਼ਾਰ ਵੋਟ ਸਾਡੇ ਪਿੰਡ ਦੀ, ਤੇ ਆਪਣਾ ਪੂਰਾ ਸੀਵਰੇਜ ਦਾ ਤੇ ਇੰਟਰਲੋਕ ਟਾਈਲਾਂ ਦਾ ਤੇ ਜਿਹੜਾ ਇੱਕ ਦੋ ਦਿਨ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋਣ ਜਾ ਰਿਹਾ ਵਾ ਤੇ ਵੱਡੇ ਪੱਧਰ 'ਤੇ ਅਸੀਂ ਜਿਹੜਾ ਕੰਮ ਜਿਹੜਾ ਸ਼ੁਰੂ ਕਰਾਂਗੇ, ਵਿਕਾਸ ਕਰਾਂਗੇ ਪਿੰਡ ਦਾ।
ਕਿਸਾਨੀ ਮੁੱਦਿਆਂ ਦੇ ਬਾਰੇ ਕੀ ਸੋਚਣਾ ਵਾ ਆਮ ਆਦਮੀ ਪਾਰਟੀ ਦਾ ਜਿਹੜਾ ਤੇ ਕਿਵੇਂ ਦੀ ਸਪੋਰਟ ਕਰ ਰਹੀ ਹੈ ਆਪਣਾ ਜਿਹੜੀ ਮੌਤਾਂ ਵੀ ਹੋਈਆਂ, ਇਸ ਬਾਰੇ ਤੁਸੀਂ ਕਹੋ, ਬੜੀ ਦੁਖਦਾਈ ਗੱਲ ਆ।
ਸਰ ਵੇਖੋ, ਜੋ ਮੌਤ ਹੋਈ ਆ ਆਪਣੇ ਇੱਕ ਦੋ ਦੋ ਤਿੰਨ ਮੌਤਾਂ ਵੀ ਹੋਈਆਂ, ਅਸੀਂ ਉਸ ਚੀਜ਼ ਦਾ ਜਾਂ ਦੁੱਖ ਪ੍ਰਗਟ ਕਰਦੇ ਹਾਂ। ਅਤੇ ਜਿਹੜਾ ਸ਼ੁਭਕਰਨ ਵੀਰ ਦੀ ਜਿਹੜੀ ਮੌਤ ਹੋਈ ਹੈ ਗੋਲੀ ਲੱਗ ਕੇ, ਉਹ ਬਹੁਤ ਵੱਡਾ ਜਿਹੜਾ ਘਾਟਾ ਪਿਆ ਆਪਾਂ ਨੂੰ ਅਤੇ ਕਿਸਾਨ ਯੂਨੀਅਨ ਨੂੰ ਬਹੁਤ ਵੱਡਾ ਘਾਟਾ। ਇੱਕ ਦਲੇਰ ਨੌਜਵਾਨ ਸੀਗਾ ਅਤੇ ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਨੂੰ ਬਚਾਉਣ ਲਈ ਉਹ ਜਿਹੜਾ ਸ਼ਹੀਦ ਹੋ ਗਿਆ। ਅਤੇ ਚਲੋ ਮਾਂ ਦਾ ਪੁੱਤ ਤਾਂ ਨਹੀਂ ਆਪਾਂ ਮੋੜ ਸਕਦੇ, ਸ਼ੁਭਕਰਨ ਨਹੀਂ ਵਾਪਸ ਲਿਆ ਸਕਦੇ, ਪਰ ਇਹ ਹੈ ਵੀ ਆਮ ਆਦਮੀ ਪਾਰਟੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਪਰਿਵਾਰ ਨਾਲ ਖੜ੍ਹੇ ਆ ਅਤੇ ਉਹਨਾਂ ਦੇ ਆਪਣੇ ਬਾਂਹ ਵੀ ਹਰ ਜਿੱਥੇ ਵੀ ਲੋੜ ਪਊਗੀ ਪਰਿਵਾਰ ਨੂੰ, ਸਰਕਾਰ ਉਹਨਾਂ ਦੇ ਨਾਲ ਆ। ਜਿਵੇਂ ਕਿ ਨੌਕਰੀ ਸਰਕਾਰੀ ਦਿੱਤੀ ਆ ਜਾਂ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਕੀਤੀ ਆ ਅਤੇ ਹਰ ਪੱਖੋਂ ਜਿਹੜੀ ਪਾਰਟੀ ਉਹਨਾਂ ਦੇ ਨਾਲ ਆ।
ਕੀ ਕਹਿਣਾ ਚਾਹੋਗੇ ਆਪਣਾ ਜਿਹੜਾ ਤੁਹਾਡੇ ਇਲਾਕੇ ਦੇ ਨਿਵਾਸੀ ਆ ਜਾਂ ਪੰਜਾਬ ਦੀ ਜਿਹੜੀ ਜਨਤਾ ਵਾ, ਕੀ ਕਹਿਣਾ ਚਾਹੋਗੇ 2024 ਦੀਆਂ ਇਲੈਕਸ਼ਨਾਂ ਬਾਰੇ?
ਸਰ 24 ਦੀ ਇਲੈਕਸ਼ਨ ਅਸੀਂ ਵੱਡੇ ਫਰਕ ਨਾਲ ਜਿੱਤਾਂਗੇ, ਕਿਉਂਕਿ ਸਾਡੇ ਜਿਹੜੇ ਹਲਕਾ ਸ੍ਰੀ ਲੋਕ ਸਭਾ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਸਾਡੇ ਜਿਹੜੇ ਵਿਧਾਨ ਸਭਾ ਹਲਕਾ 9 'ਤੇ ਸਾਰੇ MLA ਜਿਹੜੇ ਉਹ ਆਮ ਆਦਮੀ ਪਾਰਟੀ ਦੇ ਹੀ ਆ, ਤਾਂ ਅਸੀਂ ਵੱਡੇ ਬਹੁਮਤ ਨਾਲ ਜਿੱਤਾਂਗੇ ਕਿਉਂਕਿ ਵਧੀਆ ਵਿਕਾਸ ਹੋ ਰਿਹਾ ਵਾ। ਅਤੇ ਤੁਸੀਂ ਵੇਖਿਆ ਨਾ ਵੀ ਆਪ ਸੋਸ਼ਲ ਮੀਡੀਆ 'ਤੇ ਸਾਡੇ MLA ਸਾਹਿਬਾਨ, ਮਿਨਿਸਟਰ ਸਾਹਿਬਾਨ, ਲੋਕਾਂ ਵਿੱਚ ਉਹ ਪਹਿਲੀਆਂ ਗੱਲਾਂ ਖਤਮ ਹੋ ਗਈਆਂ ਕਿ ਚੰਡੀਗੜ੍ਹੋਂ ਨਹੀਂ, ਚੰਡੀਗੜ੍ਹੋਂ ਜਿਹੜਾ ਵੀ ਪਿੰਡਾਂ 'ਚ 5 ਸਾਲੀ ਗੇੜਾ ਮਾਰਨਾ ਵੋਟਾਂ ਵੇਲੇ, ਉਹ ਗੱਲਾਂ ਖਤਮ ਹੋ ਗਈਆਂ। ਅਤੇ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਸਖਤ ਆ, ਉਹ ਚੰਡੀਗੜ੍ਹ 'ਤੇ ਕਿਸੇ ਨੂੰ ਰਾਤ ਠਹਿਰਨ ਨਹੀਂ ਦਿੰਦੇ। ਚੰਡੀਗੜ੍ਹ ਜਦੋਂ ਵੀ ਕੋਈ ਸੈਸ਼ਨ ਚੱਲਦਾ ਵਾ, ਚਾਹੇ ਕੋਈ ਮੀਟਿੰਗ ਹੁੰਦੀ ਆ, ਅਟੈਂਡ ਕਰਕੇ ਉਸੇ ਵੇਲੇ ਬੈਕ ਭੇਜਦੇ ਵੀ ਚਲੋ ਆਪੋ ਆਪਣੇ ਹਲਕੇ ਦੇ ਵਿੱਚ ਲੋਕਾਂ ਨੇ ਤੁਹਾਨੂੰ ਚੁਣਿਆ ਵਾ, ਆਪਣੇ ਕੰਮਾਂ ਲਈ ਚੁਣਿਆ, ਤੁਸੀਂ ਲੋਕਾਂ ਦੇ ਸੇਵਾਦਾਰ ਜੀ, ਤੁਸੀਂ ਲੋਕਾਂ ਦੇ ਨੌਕਰ ਜੀ, ਜਾ ਕੇ ਲੋਕਾਂ ਦੇ ਕੰਮ ਕਰੋ। ਸਾਡੀ ਇਸ ਕਰਕੇ ਵੀ ਲੋਕ ਖੁਸ਼ ਆ ਅਤੇ ਚੰਗਾ ਹੀ ਜਿਹੜਾ ਚੰਗੇ ਫਰਕ ਨਾਲ, ਵੱਡੀ ਲੀਡਾਂ ਨਾਲ ਅਸੀਂ ਜਿਹੜੀਆਂ 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਜਿੱਤਾਂਗੇ।
ਲਾਸਟ ਜਿਹੜਾ ਆਪਣਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਆਪਣਾ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਸਰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਾਰ ਜਾਣਨ ਲਈ ਆਏ। ਆਪ ਜੀ ਦੀ ਟੀਮ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਧੰਨਵਾਦ ਸਰ।
ਸਤਿ ਸ੍ਰੀ ਅਕਾਲ ਜੀ।